ਨਵੇਂ ਮੁੰਡੇ ਦੀ ਸੋਚ ਦੇਖੋ ਬਾਈ, ਬਾਈਆਂ ਤੋਂ ਸੋਫਾ ਡਿਜ਼ਾਈਨ ਕਰਵਾਇਆ ਮੁੰਡੇ ਨੇ, ਲਾਈਟਾਂ ਵਾਲਾ ਸੋਫਾ। ਕਹਿੰਦੇ ਵੀ ਜਦੋਂ ਉੱਪਰ ਬਹਿੰਦੇ ਆ ਉਹਦੇ ਲਾਈਟਾਂ ਚੱਲਦੀਆਂ ਨੇ। ਕਿਹੜਾ ਸੋਫਾ, ਗੱਲਬਾਤ ਕਰਦੇ ਆ ਤੇ ਉੱਤੋਂ ਰੇਟ ਵੀ ਪੂਰਾ ਸਸਤਾ ਲਵਾਈ ਫਿਰਦਾ ਹੈ। ਬਾਈ, ਕਿਹੜਾ ਸੋਫਾ ਹੈ ਉਹ?
ਆਹ ਗਾ ਵੀਰੇ, ਜਿਹੜਾ ਵੀਰਾ ਲੈ ਕੇ ਗਿਆ ਆਪਣੇ ਤੋਂ ਸੋਫਾ। ਇਹ ਸਾਰਾ ਹੈਵੀ ਸੋਫਾ ਗਾ।
ਲਾਈਟਾਂ ਵਾਲਾ ਸੋਫਾ ਹੈ ਬਾਈ।
ਇਹ ਲਾਈਟਾਂ ਵਾਲਾ ਸੋਫਾ ਹੈਗਾ। ਇਹਦੇ ਕਾਰਨਰ ਤੇ, ਬਾਜੂ ਤੇ, ਸਾਰੇ ਕਿਤੇ ਤੇ ਲਾਈਟ ਚੱਲਦੀ ਹੈਗੀ। ਬਾਕੀ ਇਹਦੇ ਉੱਤੇ 8 mm ਦਾ ਬੈਵਲ ਕਰਕੇ ਸ਼ੀਸ਼ਾ ਰੱਖਿਆ ਹੋਇਆ ਇਹਦੇ। ਨਾਲ ਹੀ ਸਟੋਰੇਜ ਹੈ ਬੀਅਰ ਬਾਰ ਵਾਲੀ ਆਪਣੀ ਸਾਰੀ ਸਟੋਰੇਜ।
ਗਲਾਸ ਵਗੈਰਾ ਰੱਖਣ ਨੂੰ।
ਗਲਾਸ ਵਗੈਰਾ ਰੱਖਣ ਨੂੰ, ਜਿਹੜਾ ਬੰਦਾ ਪੀਣ ਵਾਣ ਦਾ ਸ਼ੌਕੀਨ ਹੈ, ਆਪਾਂ ਇਹਦੇ ਵਿੱਚ ਸਾਰੀ ਸਟੋਰੇਜ ਵਗੈਰਾ ਦਿੱਤੀ ਹੋਈ ਹੈ ਜੀ।
ਸੋਫਾ ਤਾਂ ਬਾਈ ਬਹੁਤ ਸੋਹਣਾ ਤੁਹਾਡਾ, ਹਨਾ?
ਹਾਂਜੀ।
ਬਾਕੀ ਕਮਾਲ ਇਹਨੇ ਕਰਤੀ ਮੁੰਡੇ ਨੇ ਡਿਜ਼ਾਈਨ ਕਰਾਉਣ ਵਾਲੀ।
ਹਾਂਜੀ ਹਾਂਜੀ।
ਤੇ ਜਿਹੜਾ ਬਈ ਰੇਟ ਇਹਨੂੰ ਲਾ ਰੱਖਿਆ ਹੈ, ਇਹ ਕੋਈ ਇਹਦੇ ਨਾਲ ਰਿਸ਼ਤੇਦਾਰੀ ਵੀ ਇੰਨਾ ਰੇਟ ਘੱਟ ਲਾਇਆ ਜਾਂ ਸਾਰਿਆਂ ਨੂੰ ਹੀ ਇਹੀ ਰੇਟ?
ਹਾਂਜੀ। ਇਹ ਸਾਰਿਆਂ ਨੂੰ ਸੇਮ ਰੇਟ ਹੀ ਹੈ ਜੀ।
51,000।
51,000 ਦਾ ਜੀ ਇਹ ਸੋਫਾ।
ਇਹਦੇ ਵਿੱਚ ਬਾਈ ਡਿਲੀਵਰੀ ਫ੍ਰੀ ਹੈ?
ਡਿਲੀਵਰੀ ਵੀ ਇਹਨਾਂ ਨੂੰ ਫ੍ਰੀ ਦਿੱਤੀ ਹੈ, ਸੋਫਾ ਵੀ ਇਹਨਾਂ ਨੂੰ ਆਪਾਂ 51,000 ਦਾ ਦਿੱਤਾ ਹੈਗਾ।
ਇਹਦੇ ਉੱਪਰ ਸ਼ੀਸ਼ਾ ਬਾਈ?
ਸ਼ੀਸ਼ਾ ਆਪਾਂ ਨਾਲ ਦੇਵਾਂਗੇ ਜੀ।
ਸ਼ੀਸ਼ਾ ਨਾਲ ਆਊਗਾ।
ਹਾਂਜੀ ਹਾਂ।
51,000 ਰੇਟ ਹੈ, ਡਿਲੀਵਰੀ ਫ੍ਰੀ ਹੈ।
ਡਿਲੀਵਰੀ ਫ੍ਰੀ ਹੈ ਜੀ।
ਆਉਣਾ ਕਿੱਥੇ ਪਊ ਬਾਈ?
ਇਹ ਹੁਣ ਆਪਣੀ ਬਰਨਾਲੇ ਬੱਸ ਅੱਡੇ ਕੋਲ ਆਪਣੀ ਫੈਕਟਰੀ ਹੈਗੀ, ਬਰਨਾਲਾ ਬੁਰਜ ਨਾਂ ਤੇ।
ਘਰੇ ਬੈਠੇ ਮੰਗਵਾ ਸਕਦੇ ਹੋ, 1000 ਰੁਪਇਆ ਪਾ ਕੇ ਬੁੱਕ ਕਰਾ ਲਓ ਇਹਨੂੰ।